11 ਬਣੇ 26 11ਵੇਂ ਮਹੀਨੇ ਦੇ ਤਰੀਕ ਨੂੰ ਹੋਇਆ ਸੀਗਾ, 26 ਤਰੀਕ ਸੀ, 11ਵਾਂ ਮਹੀਨਾ ਸੀ। ਤੇ ਇਸ ਮਹੀਨੇ ਵਿਆਹ ਹੋਏ ਨੂੰ 40 ਦਿਨ ਹੋਏ ਆ।
40 ਦਿਨ
40 ਦਿਨ ਹੋਏ ਵਿਆਹ ਹੋਏ ਨੂੰ। ਤੇ ਕੁੜੀ ਪਹਿਲੀ ਵਾਰ ਇੱਕ ਵਾਰੀ ਜਾ ਕੇ ਮੁੜ ਕੇ ਆਈ, ਆ ਕੇ ਦੂਸਰੇ ਦਿਨ ਲੈ ਗਿਆ, ਲੈ ਕੇ ਕਹਿੰਦਾ ਮੈਂ ਜਕੇਰੀ ਮੱਥਾ ਟੇਕਣਾ, ਫਟਾਫਟ ਲੈ ਕੇ ਚਲਾ ਗਿਆ। ਅਸੀਂ ਕਿਹਾ ਚਲੋ ਕੋਈ ਨਹੀਂ। ਬਾਅਦ ਵਿੱਚ ਜਦੋਂ ਕੁੜੀ ਮੁੰਡੇ ਜਦੋਂ ਅਸੀਂ ਗੱਲ ਕਰਦੇ ਸੀ, ਸਾਨੂੰ ਨਾ ਕੁੜੀ ਨਾਲ ਗੱਲ ਨਹੀਂ ਸੀ ਚੱਜ ਨਾਲ ਕਰਾਉਂਦਾ। ਤੇ ਫਿਰ ਨਾ ਫੋਨ ਦਿੰਦਾ ਸੀ ਤੇ ਵਹਿਮ ਜ਼ਿਆਦਾ ਰੱਖਦਾ ਸੀਗਾ ਵੀ ਤੂੰ ਸੋਹਣੀ ਆ ਤੇ ਮੈਂ ਕਾਲਾ ਆ ਤੇ ਤੂੰ ਮੈਨੂੰ ਕਿਸੇ ਨਾਲ ਹੋਰ ਨਾਲ ਗੱਲ ਕਰਨੀ ਹੋਊਗੀ। ਹਰ ਤਰ੍ਹਾਂ ਟੌਰਚਰ ਕਰਦਾ ਹੁੰਦਾ ਸੀ। ਫਿਰ ਵੀ ਅਸੀਂ ਕਹਿਣਾ ਚਲੋ ਕੋਈ ਗੱਲ ਨਹੀਂ, ਇਹਨੂੰ ਬੈਠ ਕੇ ਸਮਝਾਉਂਦੇ ਆ। ਸਮਝਾਇਆ ਵੀ, ਗਏ ਵੀ, ਮੰਮੀ ਡੈਡੀ ਸਾਰਾ ਸਮਝਾ ਕੇ ਆਏ ਔਰ ਉਹ ਮੰਨ ਗਿਆ, ਕਹਿੰਦਾ ਮੁੜ ਕੇ ਇਹ ਗੱਲ ਨਹੀਂ ਹੁੰਦੀ। ਫਿਰ ਉਹਦਾ ਭਰਾ ਭਰਜਾਈ ਗਏ, ਉਸ ਗੱਲ ਨੂੰ ਫੇਰ ਉਹ ਮਿਲਣ ਤਾਂ ਹਰ ਕੋਈ ਜਾਂਦਾ ਹੀ ਆ ਭੈਣਾਂ ਭਰਾਵਾਂ ਨੂੰ। ਕਹਿੰਦਾ ਇਹ ਕਿਉਂ ਸੱਦੇ ਆ, ਕਿਹੜੀ ਗੱਲੋਂ ਸੱਦੇ ਆ? ਜਦੋਂ ਉਹ ਚਲੇ ਗਏ ਤੇ ਬਾਅਦ ਵਿੱਚ ਇਹਨੇ ਲੜਾਈ ਕੀਤੀ। ਉਸ ਤੋਂ ਬਾਅਦ ਪਤਾ ਨਹੀਂ ਸਾਨੂੰ ਵੀ ਇਹਨੇ ਸੁਸਾਈਡ ਕੁੜੀ ਨੂੰ ਕੀਤਾ ਗਿਆ, ਕਿੱਦਾਂ ਕੀਤਾ ਗਿਆ, ਕਿੱਦਾਂ ਨਹੀਂ ਹੈਗਾ। ਸਾਨੂੰ ਤਾਂ ਬਸ ਇਹੀ ਦੱਸਿਆ ਵੀ ਤੁਹਾਡੀ ਕੁੜੀ ਕੁਛ ਖਾ ਬੈਠੀ ਆ ਤੇ ਡਿੱਗ ਪਈ ਆ ਤੇ ਆ ਕੇ ਸਾਂਭ ਲਓ। ਮੁੜ ਕੇ ਆਪੇ ਲੈ ਕੇ ਜਾ ਕੇ ਤਾਂ ਆਪ ਛੱਡ ਕੇ ਚਲਾ ਗਿਆ ਤੇ ਆਪ ਬਾਹਰ ਨੂੰ ਚਲਾ ਗਿਆ ਤੇ ਕੁੜੀ ਨੂੰ ਉੱਥੇ ਛੱਡ ਕੇ ਗਿਆ, ਚਲਾ ਗਿਆ।
ਮੁੰਡਾ ਕਿੱਥੇ ਹੈ ਜੀ ਇਸ ਵੇਲੇ?
ਮੁੰਡਾ ਬਾਹਰ ਚਲਾ ਗਿਆ ਮੁੰਡਾ, ਉਸੇ ਟਾਈਮ ਉਹਨੇ ਫਲੈਟ ਕਰਾਈ ਤੇ ਚਲਾ ਗਿਆ। ਸਾਨੂੰ 4 ਦਿਨ ਹੋ ਗਏ ਆ ਫਿਰਦਿਆਂ ਨੂੰ, ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ ਹੈਗੀ ਆ। ਕੁੜੀ ਅਜੇ ਪੋਸਟਮਾਰਟਮ ਵੀ ਨਹੀਂ ਹੋਇਆ ਤੇ ਨਾ ਹੀ ਉਹਦੀ ਲਾਸ਼ ਵੀ ਰੁਲਦੀ ਆ ਤੇ ਓਦਾਂ ਵੀ ਸਾਡੇ ਨਾਲ ਧੱਕਾ ਹੀ ਹੋਇਆ ਹੈ, ਕੋਈ ਨਹੀਂ ਕੋਈ ਸਾਡੀ ਕਾਰਵਾਈ ਕਰਦਾ ਹੈਗਾ। ਹੁਣ ਅਸੀਂ 27 ਜਣੇ ਆਏ ਇਸ ਵਾਸਤੇ। ਮਿਹਰਬਾਨੀ ਕੀਤੀ ਜਾਂਦੀ ਹੈ ਕਿ ਇਹਨਾਂ ਨੂੰ ਇਦਾਂ ਦੇ ਗੰਦਿਆਂ ਬੰਦਿਆਂ ਦਾ ਜਿਹੜਾ ਆ ਵੀ ਉਹਨਾਂ ਨਾਲ ਕਾਰਵਾਈ ਕੀਤੀ ਜਾਵੇ, ਮੁੰਡੇ ਨੂੰ ਪੇਸ਼ ਕੀਤਾ ਜਾਵੇ, ਜਿੱਦਾਂ ਵੀ ਹੋਵੇ, ਤੇ ਉਹਨਾਂ ਦੀਆਂ ਭੈਣਾਂ ਨੂੰ ਵੀ ਕੀਤਾ ਜਾਵੇ ਤੇ ਸਾਡਾ ਫਿਰ ਅਸੀਂ ਬੈਠ ਕੇ ਫੈਸਲਾ ਕਰਕੇ ਅਸੀਂ ਸੰਸਕਾਰ ਕਰ ਇਹ ਮਾਨਾ ਵਾਲੀ ਦਾ ਹੈ।
ਕਿਹੜੇ ਪਿੰਡ ਦਾ ਮਾਮਲਾ ਜੀ? ਤੇ ਕੁੜੀ ਕਿੱਥੇ ਵਿਆਹੀ?
ਮੁੰਨਾ ਪਿੰਡ ਤੋਂ, ਮੁੰਨਾ ਪਿੰਡ, ਮੁੰਨੇ ਪਿੰਡ ਤੋਂ, ਮਾਨਾ ਵਾਲੀ ਸੀ। ਹਾਂਜੀ।
ਹੁਣ ਤੁਹਾਨੂੰ ਪੁਲਿਸ ਕੀ ਕਹਿੰਦੀ ਆ?
ਪੁਲਿਸ ਕਹਿੰਦੀ ਆ ਵੀ ਅਸੀਂ ਪੇਸ਼ ਕਰਾਂਗੇ, ਵੀ ਅਸੀਂ ਕਿਹਾ ਕੁੜੀਆਂ ਪੇਸ਼ ਕਰੋ, ਜਿਹੜੇ ਕੁੜੀਆਂ ਉਸ ਵੇਲੇ ਅਵੇਲੇਬਲ ਸੀ ਜਦੋਂ ਕਿ ਉਹਨਾਂ ਨੇ ਬਹਿਸ ਵਸਾਈਆ ਹੁੰਦਾ ਸੀਗਾ, ਬਈ ਉਹਨਾਂ ਨੂੰ ਪੇਸ਼ ਕਰੋ, ਉਹਦੇ ਭਰਾ ਨੂੰ ਪੇਸ਼ ਕਰੋ, ਮੁਲਜ਼ਮ ਨੂੰ। ਤੇ ਕਹਿੰਦੇ ਵੀ ਉਹ ਤਾਂ ਬਾਹਰ ਚਲਾ ਗਿਆ ਹੈ, ਅਸੀਂ ਕਿਹਾ ਜਿੱਥੇ ਮਰਜ਼ੀ ਗਿਆ ਉਹਨੂੰ ਪੇਸ਼ ਕਰੋ।
ਅਜੇ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ?
ਨਹੀਂ, ਕਿਸੇ ਦੀ, 4 ਦਿਨ ਹੋ ਗਏ ਆ ਬਸ।
ਲਾਸ਼ ਵੀ ਉੱਥੇ ਮਰ ਕੇ।
ਕੀ ਮੰਗ ਕੀ ਤੁਹਾਡੇ ਹੁਣ?
ਸਾਡੀ ਮੰਗ ਹੈ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੀ ਕੁੜੀ ਜਿਹੜੀ ਉਹ ਜਿਹੜੀ ਆ ਉਹਨਾਂ ਨੇ ਕੀਤਾ ਆ, ਉਹਨਾਂ ਉਹਦਾ ਮਤਲਬ ਇਨਸਾਫ ਮਿਲਣਾ ਚਾਹੀਦਾ ਹੈ।
ਅੱਜ ਅਸੀਂ ਸਤਨਾਮਪੁਰੇ ਥਾਣੇ, 4 ਦਿਨ ਹੋ ਗਏ, ਸਾਡੀ ਲੜਕੀ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਉਹਨਾਂ ਪਿੰਡ ਤੋਂ।
ਕੀ ਨਾਮ ਹੈ ਜੀ?
ਕੁੜੀ ਦਾ ਉਮਾ ਬਸਰਾ, ਮਾਨਾ ਵਾਲੀ ਪਿੰਡ ਦੇ।
ਉਮਾ ਬਸਰਾ।
ਹਾਂਜੀ, ਹੁਣ ਬੋਲੋ ਜੀ, ਕੀ ਨਾਮ ਹੈ ਜੀ?
ਹਾਂਜੀ, ਮੈਂ ਸੁਖਦੇਵ ਸਿੰਘ, ਆਮ ਆਦਮੀ ਪਾਰਟੀ ਹਲਕਾ ਬੰਗਾ ਤੋਂ ਬੋਲ ਰਿਹਾ ਜੀ। ਸਾਡੀ ਸਰਕਾਰ ਹੋਣ ਦੇ ਬਾਵਜੂਦ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ। ਸਾਡੀ ਲੜਕੀ ਉਮਾ ਬਸਰਾ, 4 ਦਿਨ ਹੋ ਗਏ, ਉਹਨੂੰ ਜ਼ਹਿਰ ਦੇ ਕੇ ਮਾਰ ਦਿੱਤਾ। ਡੈੱਡ ਬੋਡੀ ਸਿਵਲ ਹਸਪੀਟਲ ਦੇ ਵਿੱਚ ਪੋਸਟਮਾਰਟਮ ਲਈ ਪਈ ਆ ਔਰ ਪੁਲਿਸ ਵਾਲਿਆਂ ਨੇ ਪੈਸੇ ਲੈ ਲਏ ਆ, ਐਸਐਚਓ ਨੇ ਵੀ ਪੈਸੇ ਲੈ ਲਏ, ਗੁਰਦੇਵ ਸਿੰਘ ਏਐਸਆਈ ਨੇ ਵੀ ਪੈਸੇ ਲੈ ਲਏ। ਸਾਡੀ ਕੋਈ ਸੁਣਵਾਈ। ਇਹ ਸਤਨਾਮਪੁਰਾ ਥਾਣਾ ਪੈਂਦਾ ਜੀ, ਫਗਵਾੜਾ। ਪੈਸੇ ਲੈ ਲਏ ਆ, ਪੰਚਾਇਤ ਆ ਕੇ ਬੈਠੀ ਆ, ਕੋਈ ਸੁਣਵਾਈ ਨਹੀਂ ਹੋ ਰਹੀ।
ਪੋਸਟਮਾਰਟਮ ਹੋ ਗਿਆ ਜੀ?
ਨਹੀਂ ਜੀ, ਪੋਸਟਮਾਰਟਮ ਨਹੀਂ ਹੋਇਆ। ਜਿੰਨਾ ਚਿਰ ਮੁੰਡਾ, ਉਹਦੀਆਂ ਤਿੰਨ ਭੈਣਾਂ ਨਹੀਂ ਫੜੀਆਂ ਜਾਂਦੀਆਂ, ਉਹਨਾਂ ਚਿਰ ਪੋਸਟਮਾਰਟਮ ਨਹੀਂ ਹੋਊਗਾ।
ਕਿਹਦੇ ਕਿਹਦੇ ਨਾਮ ਤੇ ਪਰਚਾ ਹੋਇਆ ਜੀ, ਬਾਈ ਨੇਮ?
ਬਾਈ ਨੇਮ।
ਰਵੀ ਲਾਲ ਸਨ ਆਫ ਸੋਹਣ ਲਾਲ, ਇਹ ਇਹਨਾਂ ਦੇ ਹਸਬੰਡ ਆ ਉਮਾ ਦੇ, ਤੇ ਇਹਦੀ ਭੈਣ ਹੈਗੀ ਆ ਮਨਪ੍ਰੀਤ, ਜੋਤੀ ਤੇ ਮਨਦੀਪ।
ਨਹੀਂ, ਉਹ ਨਹੀਂ ਸੀਗੀ ਵਿੱਚ। ਤਿੰਨ ਸੀਗੀਆਂ ਮੌਕੇ ਤੇ, ਤਿੰਨ ਇਹਨਾਂ ਨੇ ਪ੍ਰਾਹੁਣੇ ਨੇ।
ਪਹਿਲਾਂ ਵੀ ਕੁੜੀ ਨੇ ਕੋਈ ਸ਼ਿਕਾਇਤ ਕੀਤੀ ਆ ਕਿ ਤੰਗ ਪਰੇਸ਼ਾਨ ਕਰਦੇ ਆ?
ਇੱਕ ਮਹੀਨਾ ਤਾਂ ਵਿਆਹ ਨੂੰ ਹੋਇਆ ਅਜੇ।
ਇੱਕ ਮਹੀਨਾ ਹੋਇਆ ਵਿਆਹ।
ਇੱਕ ਮਹੀਨੇ ਵਿਆਹ ਨੂੰ ਹੋਇਆ ਅਜੇ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਸਾਨੂੰ ਜਿਹੜਾ ਵਿਚੋਲਾ ਆ, ਉਹਨੇ ਫੋਨ ਕਰਕੇ ਇਨਫੋਰਮ ਕੀਤਾ ਕਿ ਤੁਹਾਡੀ ਕੁੜੀ ਬਿਮਾਰ ਆ, ਗਾਂਧੀ ਹਸਪੀਟਲ ਆ ਜਾਓ।
ਫਗਵਾੜੇ ਗਾਂਧੀ।
ਫਗਵਾੜੇ ਗਾਂਧੀ ਹਸਪੀਟਲ ਆ ਜਾਓ। ਉੱਥੇ ਆਏ, ਜਦੋਂ ਪਤਾ ਲੱਗਿਆ ਕੁੜੀ ਨੇ ਜ਼ਹਿਰ ਖਾਧੀ ਆ, ਉੱਥੋਂ ਡੀਐਮਸੀ ਨੇ ਰੈਫਰ ਕਰਤਾ ਗਾਂਧੀ ਹਸਪੀਟਲ ਵਾਲਿਆਂ ਨੇ। ਉੱਥੋਂ ਕੁੜੀ ਨੂੰ ਤੇ ਡੈੱਡ ਹੋਈ ਨੂੰ ਛੱਡ ਕੇ ਮੁੰਡਾ ਫਰਾਰ ਹੋ ਗਿਆ।
ਫਰਾਰ ਹੋ ਗਿਆ।
ਭੈਣਾਂ ਵੀ ਫਰਾਰ ਆ। ਪੁਲਿਸ ਵਾਲਿਆਂ ਨੇ ਪੈਸੇ ਲੈ ਲਏ ਆ, ਇਹ ਕੋਈ ਕਾਰਵਾਈ ਨਹੀਂ ਕਰ ਰਹੇ, ਉਲਟਾ ਰਾਜੀਨਾਮਾ ਕਰਨ ਦੇ ਲਈ ਦਬਾਅ ਪਾ ਰਹੇ ਆ, ਮਜਬੂਰ ਕਰ ਰਹੇ ਆ ਵੀ ਰਾਜੀਨਾਮਾ ਕਰ ਲਓ। ਮਾਨਾ ਵਾਲੀ ਪਿੰਡ ਦੀ ਸਰਪੰਚ ਵੀ ਆ ਕੇ ਸਾਨੂੰ ਪ੍ਰੈਸ਼ਰਾਈਜ਼ ਕਰਦੀ ਆ। ਐਦਾਂ ਦੇ ਸਰਪੰਚਾਂ ਤੋਂ ਅਸੀਂ ਲੈਣਾ ਕੀ ਆ, ਜਿਹੜੇ ਕਿਸੇ ਨੂੰ ਇਨਸਾਫ ਨਹੀਂ ਦੇ ਸਕਦੇ।
ਕੁੜੀ ਦੇ ਪੇਕੇ ਕਿੱਥੇ ਆ ਜੀ?
ਮੂਨਾ ਪਿੰਡ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਥਾਣਾ ਬਹਿਰਾਮ।
ਹਾਂਜੀ।
ਸਰ, ਇਹਨਾਂ ਨੇ ਸਾਡੀ ਕੁੜੀ ਨੂੰ ਨਾ ਗੋਲੀਆਂ ਦਿੱਤੀਆਂ ਕਣਕ ਦੀਆਂ, ਠੀਕ ਆ। ਟੌਰਚਰ ਕਰਦਾ ਸੀਗਾ ਉਹ ਦਿਨ ਰਾਤ, ਠੀਕ ਆ। ਉਹਨੇ ਥੋੜਾ ਬਹੁਤਾ ਦੱਸਿਆ, ਉਹਨੂੰ ਇੰਨਾ ਨਹੀਂ ਪਤਾ ਸੀਗਾ ਸਰ ਇਹਨਾਂ ਨੇ ਮਾਰ ਹੀ ਦੇਣੀ ਆ, ਹੈਂ।
ਕਿੰਨੀ ਦੇਰ ਹੋ ਗਈ ਸੀ ਵਿਆਹ ਨੂੰ?
ਸਰ, ਮਹੀਨਾ ਕੁ ਹੋਇਆ ਹਜੇ ਤਾਂ, ਮਸੀਂ ਸਵਾ ਮਹੀਨਾ ਹੋਇਆ ਵਿਆਹ ਨੂੰ।
ਵਗੈਰਾ ਵੀ ਰੱਖਦੇ ਸੀ?
ਹਾਂ ਸਰ, ਟੌਰਚਰ ਕਰਦਾ ਸੀ ਜੀ, ਮਾਰਦਾ ਕੁੱਟਦਾ ਸੀਗਾ, ਠੀਕ ਆ।
ਕੋਈ ਡਿਮਾਂਡ ਵਗੈਰਾ ਵੀ ਰੱਖਦੇ ਸੀਗੇ?
ਸਰ, ਟੁੰਬਾ ਟਾਂਬਾ ਮੰਗਦਾ ਹੋਊਗਾ, ਕੁਛ ਕਹਿੰਦਾ ਹੀ ਸੀ ਉਹਨਾਂ ਨੂੰ, ਹਾਂ, ਕਿ ਕੁਛ ਲੈ ਕੇ ਆ।
ਡੈਥ ਹੋਈ ਹੈ ਜੀ ਇਹਨਾਂ ਦੀ?
ਹਾਂਜੀ।
ਡੈਥ ਕਿੱਦਣ ਹੋਈ ਹੈ?
ਡੈਥ 6 ਨੂੰ।
6 ਤਰੀਕ ਨੂੰ?
ਹਾਂਜੀ।
ਕੀ ਨਾਂ ਕੀ ਹੈ ਜੀ ਇਹਦੇ ਪ੍ਰਾਹੁਣੇ ਦਾ?
ਉਹਦਾ ਨਾਂ ਸਰ ਰਵੀ ਆ।
ਕਿੱਥੇ ਦਾ ਰਹਿਣ ਵਾਲਾ?
ਮਾਨਾ ਵਾਲੀ ਦਾ, ਮਾਨਾ ਵਾਲੀ ਦਾ ਸਰ, ਪਿੰਡ ਮਾਨਾ ਵਾਲੀ ਦਾ ਆ। ਹਾਂਜੀ।
ਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਸਰ ਜਲੰਧਰ ਤੋਂ ਆ।
7 ਤਰੀਕ ਬੁੱਧਵਾਰ ਨੂੰ ਡੈਥ ਹੋਈ ਹੈ?
ਹਾਂਜੀ, ਹਾਂਜੀ, ਰਾਤ ਨੂੰ
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਮਾਮਲਾ?
ਹਾਂਜੀ।
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਮਾਮਲਾ?
ਸਰ ਹਾਂ, ਹਾਂਜੀ ਸਰ, ਕੀਤੀ ਆ ਹੁਣ ਤਾਂ, ਕਿਉਂਕਿ ਉਦੋਂ ਤਾਂ ਸਰ ਪਤਾ ਹੀ ਨਹੀਂ ਸੀਗਾ, ਕਿਉਂਕਿ ਉਹਨਾਂ ਨੂੰ ਜਿੱਦਾਂ ਮਾਰ ਕੇ ਉਹ ਲੈ ਕੇ ਆਇਆ ਘਰੋਂ ਪੂਰੀ, ਉਹਨੂੰ ਡੈੱਡ ਕਰਕੇ ਲੈ ਕੇ ਆਇਆ ਹਸਪੀਟਲ, ਠੀਕ ਆ। ਘਰਦਿਆਂ ਨੂੰ ਉਹਨਾਂ ਨੇ ਫੋਨ ਕੀਤਾ ਕਿ ਆ ਕੇ ਲੈ ਜਾਓ, ਸਿਰਫ ਬੋਡੀ ਉਹਨਾਂ ਦੇ ਹਵਾਲੇ ਕਰ ਗਿਆ, ਉੱਥੋਂ ਗਾਇਬ ਹੋ ਗਿਆ ਉਹ।
ਕਿਹੜੀ ਕੰਟਰੀ ਤੋਂ ਹੋਇਆ, ਪਤਾ ਲੱਗਾ?
ਫਰਾਂਸ ਚ ਆ ਸਰ।
ਪਹਿਲਾਂ ਵੀ ਫਰਾਂਸ ਤੋਂ ਆਇਆ ਸੀ?
ਹਾਂਜੀ, ਸ਼ਾਇਦ ਫਰਾਂਸ ਚ ਹੀ ਆ।
ਇਹ ਇਦਾਂ ਹੀ ਥੋੜਾ ਚਿਰ ਪਹਿਲਾਂ, ਕਰੀਬ ਮਹੀਨਾ ਕੁ ਪਹਿਲਾਂ ਹੀ ਇਹਦੀ ਮੈਰਿਜ ਹੋਈ ਆ ਤੇ ਇਹਨਾਂ ਦੇ ਜਿਹੜਾ ਬਿਆਨ ਮੁਤਾਬਕ ਵੀ ਜਿਹੜਾ ਲੜਕਾ ਪਰਿਵਾਰ ਆ ਤੇ ਲੜਕਾ ਤੰਗ ਪਰੇਸ਼ਾਨ ਕਰਦੇ ਸੀ, ਉਹਦੇ ਚੱਕਰ ਦੇ ਵਿੱਚ ਜਿਹੜੀ ਆ ਇਹਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਤੇ ਸਾਨੂੰ ਜਿਹੜਾ ਇੱਕ ਡੈਥ ਹੋ ਗਈ ਆ। ਡੀਐਮਸੀ ਤੋਂ ਆਪਾਂ ਨੂੰ ਜਿਹੜੀ ਇੰਟੀਮੇਸ਼ਨ ਵਸੂਲ ਹੋਈ ਸੀ ਤੇ ਉਸ ਤੇ ਜਿਹੜਾ ਅਸੀਂ ਬਿਆਨ ਲਿਖ ਕੇ ਇਹਨਾਂ ਦੇ ਪਰਿਵਾਰਕ ਮੈਂਬਰ ਦੇ ਮੁਤਾਬਕ ਬਿਆਨਾਂ ਦਾ ਜਿਹੜੀ ਆ ਕਾਰਵਾਈ ਕਰ ਦਿੱਤੀ ਹੈ, ਪਰਚਾ ਦਰਜ ਕਰ ਦਿੱਤਾ ਤੇ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਕਿੰਨੀ ਤਰੀਕ ਦੀ ਇੰਸੀਡੈਂਟ?
ਬਾਹਰ ਜਿਹੜੇ ਬਾਹਰ ਖੜੇ ਪ੍ਰਦਰਸ਼ਨ ਕਰਦੇ, ਕਿਉਂ ਕਰ ਰਹੇ?
ਇਹ ਕਹਿੰਦੇ ਜੀ ਗ੍ਰਿਫਤਾਰ ਕਰੋ ਜਲਦੀ ਹੈ ਕਿ ਹੁਣ ਜਿਹੜਾ ਮੋਬਾਈਲ ਵਗੈਰਾ ਉਹਨਾਂ ਦੇ ਬੰਦ ਨੇ ਤੇ ਇਹ FIR number ਜਿਹੜੀ ਹੈਗੀ 7 ਮਿਤੀ 8 1 ਜਿਹੜੀ ਆ 26 ਆ, ਅਸੀਂ ਦਰਜ ਕੀਤੀ ਹੋਈ ਆ ਤੇ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ, ਕੋਈ ਤਾਂ ਮੈਟਰ ਨਹੀਂ।
ਮਾਮਲਾ ਕਿੱਥੇ ਦਾ ਜੀ?
ਇਹ ਮੈਂ ਬੜਾ ਮਾਨਾ ਵਾਲੀ ਪਿੰਡ ਪੈਂਦਾ ਜੀ, ਇੱਥੇ ਵਿਆਹੀ ਸੀ ਲੜਕੀ ਤੇ ਪਿੱਛੋਂ ਬਹਿਰਾਮ ਮੁੰਨਾ ਪਿੰਡ ਆ ਬਹਿਰਾਮ ਥਾਣੇ ਦੇ ਵਿੱਚ, ਉੱਥੋਂ ਦਾ ਇਹਦਾ ਪਰਿਵਾਰਕ ਮੈਂਬਰ ਉੱਥੋਂ ਦੇ।
ਜਿਹੜਾ ਵਿਆਹ ਸੀ ਕਿੰਨਾ ਚਿਰ ਹੋਇਆ?
ਮਹੀਨਾ ਇੱਕ ਪਹਿਲਾਂ ਕਰੀਬ ਦੱਸਦੇ ਜੀ।
ਤੇ ਮੁੰਡਾ ਇਸ ਵੇਲੇ ਵਿਆਹ ਕਰਾ ਕੇ ਚਲਾ ਗਿਆ ਕਿੱਥੇ ਹੈ? ਕੋਈ ਜਾਣਕਾਰੀ
ਇਹ ਕਰ ਰਹੇ ਆ ਸਰ, ਇਹ ਐਕਚੁਅਲੀ ਮੁੰਡਾ ਇੱਥੇ ਆਇਆ ਹੋਇਆ ਸੀ ਤੇ ਹੁਣ ਦੇਖਦੇ ਆ ਤੇ ਜੋ ਵੀ ਹੈਗਾ।
ਕਿੰਨੇ ਤੇ ਮਾਮਲਾ ਦਰਜ ਹੈਗਾ ਇਹ?
ਇਹ ਮੁੰਡਾ ਤੇ ਨਾਲ ਪਰਿਵਾਰਕ ਮੈਂਬਰ ਜੋ ਵੀ ਇਹਨਾਂ ਦੇ ਬਿਆਨਾਂ ਮੁਤਾਬਕ ਜੋ ਵੀ ਕਾਰਵਾਈ ਕਰ।
ਕੋਈ ਗ੍ਰਿਫਤਾਰ ਕੀਤਾ ਗਿਆ?
ਨਹੀਂ, ਅਜੇ ਉਹ ਗ੍ਰਿਫਤਾਰ ਜਲਦੀ ਕਰ ਲਵਾਂ।